ਤੇ ਇੱਕ ਜਿਹੜੀ ਖਬਰ ਹੈਗੀ ਆ ਰਸ਼ੀਆ ਨੂੰ ਲੈ ਕੇ, ਰਸ਼ੀਆ ਵਾਲਿਆਂ ਨੇ ਜਿਸ ਤਰ੍ਹਾਂ ਟਰੰਪ ਉਹਨਾਂ ਦੇ ਨਾਲ ਜਦੋਂ ਪੂਟਨ ਨੇ ਗੱਲਬਾਤ ਕੀਤੀ ਸੀ ਤੇ ਇਹ ਕਿਹਾ ਸੀ ਵੀ ਅਸੀਂ ਬਦਲਾ ਜ਼ਰੂਰ ਲਵਾਂਗੇ, ਕਿਉਂਕਿ ਯੂਕਰੇਨ ਨੇ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਜਦੋਂ ਪਿਛਲੇ ਦਿਨਾਂ ਦੇ ਵਿੱਚ ਇਨਸਾਈਡ ਰਸ਼ੀਆ ਦੇ ਜਾ ਕੇ ਉਹਨਾਂ ਨੇ ਬਹੁਤ ਸਾਰੇ ਏਅਰਫੀਲਡ 'ਚ ਉਹਨਾਂ ਦੇ ਜਹਾਜ਼ ਤਬਾਹ ਕਰਤੇ ਸੀ। ਅੱਜ ਰਸ਼ੀਆ ਨੇ ਕਾਫੀ ਜ਼ਿਆਦਾ ਡਰੋਨ ਤੇ ਬਲਿਸਟਿਕ ਮਿਸਾਈਲਸ ਯੂਕਰੇਨ ਵੱਲ ਛੱਡੀਆਂ ਹੈਗੀਆਂ, ਜਿਹਦੇ ਨਾਲ 3 ਲੋਕਾਂ ਦੀ ਮੌਤ ਹੋਈ ਆ, ਦਰਜਨ ਤੋਂ ਵੱਧ ਫੱਟੜ ਹੋਏ ਆ ਤੇ ਕਾਫੀ ਜ਼ਿਆਦਾ ਜਿਹੜੀਆਂ ਬਿਲਡਿੰਗਸ ਉਹਨਾਂ ਦੀਆਂ ਤਬਾਹ ਹੋਈਆਂ ਹੈਗੀਆਂ। ਕਹਿੰਦੇ ਭਈ ਯੂਕਰੇਨੀਅਨ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਨੇ ਇਹ ਕਿਹਾ ਸੀ ਭਈ ਰਸ਼ੀਆ ਨੇ 400 ਤੋਂ ਵੱਧ ਡਰੋਨ ਤੇ 40 ਜਿਹੜੀਆਂ ਮਿਜ਼ਾਈਲਸ ਆ ਉਹ ਛੱਡੀਆਂ ਹੈਗੀਆਂ।
ਜੀ।
ਤੇ ਇਸੇ ਤਰ੍ਹਾਂ ਜੇ ਸਟਾਕ ਮਾਰਕੀਟ ਦੀ ਗੱਲ ਕਰਦੇ ਜਾਈਏ, ਕਿਉਂਕਿ ਅੱਜ ਜੌਬ ਰਿਪੋਰਟ ਆਈ ਆ, ਜੌਬ ਰਿਪੋਰਟ ਦੇ ਮੁਤਾਬਕ USA ਦੇ ਵਿੱਚ 1,39,000 ਜੌਬਸ ਕ੍ਰੀਏਟ ਹੋਈਆਂ ਆ, ਜੋ ਕਿ ਐਸਟੀਮੇਟਸ ਤੋਂ ਵੱਧ ਹੋਈਆਂ ਹੈਗੀਆਂ ਆ। ਅਨਇੰਪਲਾਇਮੈਂਟ ਰੇਟ ਸਟੈਡਲੀ ਜਿਹੜਾ ਆ 4.2% ਦੇ ਉੱਤੇ ਹੈਗਾ ਆ ਤੇ ਇਹਦੇ ਕਰਕੇ ਅੱਜ ਜਿਹੜੀ ਸਟਾਕ ਮਾਰਕੀਟ ਆ ਕਾਫੀ ਉੱਪਰ ਗਈ ਆ। ਡਾਓ ਜੋਨ ਇੰਡਸਟਰੀਅਲ ਲਗਭਗ 400 ਪੁਆਇੰਟ ਉੱਪਰ ਗਿਆ ਤੇ S&P index ਵੀ ਉੱਪਰ ਆ। ਜਿਹੜੇ ਟੈਕ ਦੇ ਸਟਾਕਸ ਆ ਉਹ ਵੀ ਜਿਹੜੇ ਆ ਉੱਪਰ ਜਾ ਰਹੇ ਆ। ਬਾਕੀ ਜਿਹੜਾ ਸ਼ਾਮ ਨੂੰ ਪ੍ਰੋਗਰਾਮ ਹੁੰਦਾ ਸਾਡਾ ਅਪਡੇਟ California, ਉਹਦੇ ਵਿੱਚ ਪੂਰੀ ਜਿਹੜੀ ਆ ਸਟਾਕ ਮਾਰਕੀਟ ਦੀ ਡਿਟੇਲ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੀ।
ਤੇ ਇੱਕ ਜਿਹੜੀ ਖਬਰ ਹੈਗੀ ਆ ਰਸ਼ੀਆ ਨੂੰ ਲੈ ਕੇ, ਰਸ਼ੀਆ ਵਾਲਿਆਂ ਨੇ ਜਿਸ ਤਰ੍ਹਾਂ ਟਰੰਪ ਉਹਨਾਂ ਦੇ ਨਾਲ ਜਦੋਂ ਪੂਟਨ ਨੇ ਗੱਲਬਾਤ ਕੀਤੀ ਸੀ ਤੇ ਇਹ ਕਿਹਾ ਸੀ ਵੀ ਅਸੀਂ ਬਦਲਾ ਜ਼ਰੂਰ ਲਵਾਂਗੇ, ਕਿਉਂਕਿ ਯੂਕਰੇਨ ਨੇ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਜਦੋਂ ਪਿਛਲੇ ਦਿਨਾਂ ਦੇ ਵਿੱਚ ਇਨਸਾਈਡ ਰਸ਼ੀਆ ਦੇ ਜਾ ਕੇ ਉਹਨਾਂ ਨੇ ਬਹੁਤ ਸਾਰੇ ਏਅਰਫੀਲਡ 'ਚ ਉਹਨਾਂ ਦੇ ਜਹਾਜ਼ ਤਬਾਹ ਕਰਤੇ ਸੀ। ਅੱਜ ਰਸ਼ੀਆ ਨੇ ਕਾਫੀ ਜ਼ਿਆਦਾ ਡਰੋਨ ਤੇ ਬਲਿਸਟਿਕ ਮਿਸਾਈਲਸ ਯੂਕਰੇਨ ਵੱਲ ਛੱਡੀਆਂ ਹੈਗੀਆਂ, ਜਿਹਦੇ ਨਾਲ 3 ਲੋਕਾਂ ਦੀ ਮੌਤ ਹੋਈ ਆ, ਦਰਜਨ ਤੋਂ ਵੱਧ ਫੱਟੜ ਹੋਏ ਆ ਤੇ ਕਾਫੀ ਜ਼ਿਆਦਾ ਜਿਹੜੀਆਂ ਬਿਲਡਿੰਗਸ ਉਹਨਾਂ ਦੀਆਂ ਤਬਾਹ ਹੋਈਆਂ ਹੈਗੀਆਂ। ਕਹਿੰਦੇ ਭਈ ਯੂਕਰੇਨੀਅਨ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਨੇ ਇਹ ਕਿਹਾ ਸੀ ਭਈ ਰਸ਼ੀਆ ਨੇ 400 ਤੋਂ ਵੱਧ ਡਰੋਨ ਤੇ 40 ਜਿਹੜੀਆਂ ਮਿਜ਼ਾਈਲਸ ਆ ਉਹ ਛੱਡੀਆਂ ਹੈਗੀਆਂ।
ਜੀ।
ਤੇ ਇਸੇ ਤਰ੍ਹਾਂ ਜੇ ਸਟਾਕ ਮਾਰਕੀਟ ਦੀ ਗੱਲ ਕਰਦੇ ਜਾਈਏ, ਕਿਉਂਕਿ ਅੱਜ ਜੌਬ ਰਿਪੋਰਟ ਆਈ ਆ, ਜੌਬ ਰਿਪੋਰਟ ਦੇ ਮੁਤਾਬਕ USA ਦੇ ਵਿੱਚ 1,39,000 ਜੌਬਸ ਕ੍ਰੀਏਟ ਹੋਈਆਂ ਆ, ਜੋ ਕਿ ਐਸਟੀਮੇਟਸ ਤੋਂ ਵੱਧ ਹੋਈਆਂ ਹੈਗੀਆਂ ਆ। ਅਨਇੰਪਲਾਇਮੈਂਟ ਰੇਟ ਸਟੈਡਲੀ ਜਿਹੜਾ ਆ 4.2% ਦੇ ਉੱਤੇ ਹੈਗਾ ਆ ਤੇ ਇਹਦੇ ਕਰਕੇ ਅੱਜ ਜਿਹੜੀ ਸਟਾਕ ਮਾਰਕੀਟ ਆ ਕਾਫੀ ਉੱਪਰ ਗਈ ਆ। ਡਾਓ ਜੋਨ ਇੰਡਸਟਰੀਅਲ ਲਗਭਗ 400 ਪੁਆਇੰਟ ਉੱਪਰ ਗਿਆ ਤੇ S&P index ਵੀ ਉੱਪਰ ਆ। ਜਿਹੜੇ ਟੈਕ ਦੇ ਸਟਾਕਸ ਆ ਉਹ ਵੀ ਜਿਹੜੇ ਆ ਉੱਪਰ ਜਾ ਰਹੇ ਆ। ਬਾਕੀ ਜਿਹੜਾ ਸ਼ਾਮ ਨੂੰ ਪ੍ਰੋਗਰਾਮ ਹੁੰਦਾ ਸਾਡਾ ਅਪਡੇਟ California, ਉਹਦੇ ਵਿੱਚ ਪੂਰੀ ਜਿਹੜੀ ਆ ਸਟਾਕ ਮਾਰਕੀਟ ਦੀ ਡਿਟੇਲ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੀ।
ਤੇ ਇੱਕ ਜਿਹੜੀ ਖਬਰ ਹੈਗੀ ਆ ਰਸ਼ੀਆ ਨੂੰ ਲੈ ਕੇ, ਰਸ਼ੀਆ ਵਾਲਿਆਂ ਨੇ ਜਿਸ ਤਰ੍ਹਾਂ ਟਰੰਪ ਉਹਨਾਂ ਦੇ ਨਾਲ ਜਦੋਂ ਪੂਟਨ ਨੇ ਗੱਲਬਾਤ ਕੀਤੀ ਸੀ ਤੇ ਇਹ ਕਿਹਾ ਸੀ ਵੀ ਅਸੀਂ ਬਦਲਾ ਜ਼ਰੂਰ ਲਵਾਂਗੇ, ਕਿਉਂਕਿ ਯੂਕਰੇਨ ਨੇ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਜਦੋਂ ਪਿਛਲੇ ਦਿਨਾਂ ਦੇ ਵਿੱਚ ਇਨਸਾਈਡ ਰਸ਼ੀਆ ਦੇ ਜਾ ਕੇ ਉਹਨਾਂ ਨੇ ਬਹੁਤ ਸਾਰੇ ਏਅਰਫੀਲਡ 'ਚ ਉਹਨਾਂ ਦੇ ਜਹਾਜ਼ ਤਬਾਹ ਕਰਤੇ ਸੀ। ਅੱਜ ਰਸ਼ੀਆ ਨੇ ਕਾਫੀ ਜ਼ਿਆਦਾ ਡਰੋਨ ਤੇ ਬਲਿਸਟਿਕ ਮਿਸਾਈਲਸ ਯੂਕਰੇਨ ਵੱਲ ਛੱਡੀਆਂ ਹੈਗੀਆਂ, ਜਿਹਦੇ ਨਾਲ 3 ਲੋਕਾਂ ਦੀ ਮੌਤ ਹੋਈ ਆ, ਦਰਜਨ ਤੋਂ ਵੱਧ ਫੱਟੜ ਹੋਏ ਆ ਤੇ ਕਾਫੀ ਜ਼ਿਆਦਾ ਜਿਹੜੀਆਂ ਬਿਲਡਿੰਗਸ ਉਹਨਾਂ ਦੀਆਂ ਤਬਾਹ ਹੋਈਆਂ ਹੈਗੀਆਂ। ਕਹਿੰਦੇ ਭਈ ਯੂਕਰੇਨੀਅਨ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਨੇ ਇਹ ਕਿਹਾ ਸੀ ਭਈ ਰਸ਼ੀਆ ਨੇ 400 ਤੋਂ ਵੱਧ ਡਰੋਨ ਤੇ 40 ਜਿਹੜੀਆਂ ਮਿਜ਼ਾਈਲਸ ਆ ਉਹ ਛੱਡੀਆਂ ਹੈਗੀਆਂ।
ਜੀ।
ਤੇ ਇਸੇ ਤਰ੍ਹਾਂ ਜੇ ਸਟਾਕ ਮਾਰਕੀਟ ਦੀ ਗੱਲ ਕਰਦੇ ਜਾਈਏ, ਕਿਉਂਕਿ ਅੱਜ ਜੌਬ ਰਿਪੋਰਟ ਆਈ ਆ, ਜੌਬ ਰਿਪੋਰਟ ਦੇ ਮੁਤਾਬਕ USA ਦੇ ਵਿੱਚ 1,39,000 ਜੌਬਸ ਕ੍ਰੀਏਟ ਹੋਈਆਂ ਆ, ਜੋ ਕਿ ਐਸਟੀਮੇਟਸ ਤੋਂ ਵੱਧ ਹੋਈਆਂ ਹੈਗੀਆਂ ਆ। ਅਨਇੰਪਲਾਇਮੈਂਟ ਰੇਟ ਸਟੈਡਲੀ ਜਿਹੜਾ ਆ 4.2% ਦੇ ਉੱਤੇ ਹੈਗਾ ਆ ਤੇ ਇਹਦੇ ਕਰਕੇ ਅੱਜ ਜਿਹੜੀ ਸਟਾਕ ਮਾਰਕੀਟ ਆ ਕਾਫੀ ਉੱਪਰ ਗਈ ਆ। ਡਾਓ ਜੋਨ ਇੰਡਸਟਰੀਅਲ ਲਗਭਗ 400 ਪੁਆਇੰਟ ਉੱਪਰ ਗਿਆ ਤੇ S&P index ਵੀ ਉੱਪਰ ਆ। ਜਿਹੜੇ ਟੈਕ ਦੇ ਸਟਾਕਸ ਆ ਉਹ ਵੀ ਜਿਹੜੇ ਆ ਉੱਪਰ ਜਾ ਰਹੇ ਆ। ਬਾਕੀ ਜਿਹੜਾ ਸ਼ਾਮ ਨੂੰ ਪ੍ਰੋਗਰਾਮ ਹੁੰਦਾ ਸਾਡਾ ਅਪਡੇਟ California, ਉਹਦੇ ਵਿੱਚ ਪੂਰੀ ਜਿਹੜੀ ਆ ਸਟਾਕ ਮਾਰਕੀਟ ਦੀ ਡਿਟੇਲ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੀ।